ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਆਲੂ ਮੇਥੀ। ਇੱਕ ਗੁੱਛੀ ਮੈਂ ਮੇਥੀ ਦੀ ਲੈ ਲਈ ਸੀ ਤੇ ਆਪਾਂ ਮੇਥੀ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਈ ਸੀ। ਤੇ ਇੱਥੇ ਮੈਂ ਦੋ ਤਿੰਨ ਆਲੂ ਕੱਟ ਲਏ ਸੀ। ਆਲੂਆਂ ਨੂੰ ਆਪਾਂ ਪਾਣੀ ਵਿੱਚ ਭਿਉਂ ਦਿੱਤਾ ਸੀ। ਤੇ ਇੱਥੇ ਆਪਾਂ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਬਰੀਕ ਕੱਟ ਲਿਆ। ਟਮਾਟਰ, ਹਰੀਆਂ ਮਿਰਚਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਸੀ। ਇੱਥੇ ਅਦਰਕ ਤੇ ਲਸਣ। ਤੇ ਹੁਣ ਆਪਾਂ ਗੈਸ ਤੇ ਕੜਾਹੀ ਰੱਖ ਦੇਵਾਂਗੇ। ਗੈਸ ਤੇ ਆਪਾਂ ਕੜਾਹੀ ਰੱਖ ਲਈ, ਗੈਸ ਅਸੀਂ ਔਨ ਕਰ ਲਿਆ ਸੀ। ਤੇ ਹੁਣ ਆਪਾਂ ਪਾ ਦੇਵਾਂਗੇ ਸਰੋਂ ਦਾ ਤੇਲ। ਸਰੋਂ ਦੇ ਤੇਲ 'ਚ ਆਪਾਂ ਮੇਥੀ ਨੂੰ ਬਣਾਵਾਂਗੇ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ ਤੇ ਹੁਣ ਆਪਾਂ ਜੀਰੇ ਨੂੰ ਪਾ ਦੇਵਾਂਗੇ। ਤੇ ਜੀਰੇ ਨੂੰ ਆਪਾਂ ਤੜਕ ਲਿਆ ਤੇ ਨਾਲ ਹੀ ਆਪਾਂ ਲਸਣ, ਅਦਰਕ ਇਹਨਾਂ ਨੂੰ ਭੁੰਨ ਲਵਾਂਗੇ 2 ਮਿੰਟ ਵਾਸਤੇ। ਅਦਰਕ ਲਸਣ ਭੁੰਨ ਹੋ ਗਿਆ, ਹੁਣ ਨਾਲ ਹੀ ਆਪਾਂ ਪਿਆਜ਼ਾਂ ਨੂੰ ਪਾ ਦੇਵਾਂਗੇ। ਪਿਆਜ਼ ਪਾ ਕੇ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਪਿਆਜ਼ ਗੁਲਾਬੀ ਜਿਹੇ ਹੋ ਗਏ, ਹੁਣ ਆਪਾਂ ਹਰੀਆਂ ਮਿਰਚਾਂ ਨੂੰ ਪਾ ਦੇਵਾਂਗੇ। ਤੇ ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਜ਼ਿਆਦਾ ਨਹੀਂ ਭੁੰਨੀਦੇ। ਇੱਕ ਚਮਚਾ ਆਪਾਂ ਨਮਕ ਦਾ ਪਾ ਦੇਵਾਂਗੇ, ਅੱਧਾ ਚਮਚਾ ਆਪਾਂ ਕਾਲੀ ਮਿਰਚ, ਅੱਧਾ ਚਮਚਾ ਕਸ਼ਮੀਰੀ ਮਿਰਚ, ਅੱਧਾ ਚਮਚਾ ਹਲਦੀ ਪਾਊਡਰ ਤੇ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ। ਇੱਥੇ ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਸੀ। ਹੁਣ ਆਪਾਂ ਟਮਾਟਰਾਂ ਨੂੰ ਪਾ ਦੇਵਾਂਗੇ। ਟਮਾਟਰ ਪਾ ਕੇ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲਵਾਂਗੇ। 5 ਮਿੰਟ ਹੋ ਗਏ ਸੀ ਮਸਾਲਾ ਭੁੰਨਦਿਆਂ, ਹੁਣ ਆਪਾਂ ਆਲੂ ਪਾ ਦੇਵਾਂਗੇ। ਆਲੂ ਪਾ ਕੇ ਮਿਕਸ ਕਰ ਦੇਵਾਂਗੇ ਆਪਾਂ। ਤੇ ਮਸਾਲੇ ਨੇ ਆਲੂਆਂ ਦੇ ਨਾਲ ਹੀ ਹੋਰ ਇਹਨਾਂ ਨੇ ਭੁੱਜ ਜਾਣਾ ਮਸਾਲੇ ਨੇ, ਤੇ ਨਾਲ ਹੀ ਆਲੂ ਸਾਡੇ ਥੋੜੇ ਹੋਰ ਗਲ ਜਾਣਗੇ। ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ 5-7 ਮਿੰਟ ਵਾਸਤੇ। ਤੜਕੇ ਨੂੰ ਚੈੱਕ ਕਰ ਲਵਾਂਗੇ। ਤੇ ਆਲੂ ਮੈਂ ਤੜਕੇ ਦੇ ਵਿੱਚ ਬੜੇ ਵਧੀਆ ਆਲੂ ਸਭ ਭੁੱਜ ਗਏ, ਆਲੂ ਗਲ ਗਏ ਹੋਣੇ ਆ। ਤੇ ਹੁਣ ਆਪਾਂ ਮੇਥੀ ਨੂੰ ਪਾ ਦੇਵਾਂਗੇ।
ਮੇਥੀ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਤੇ ਮੇਥੀ ਨੂੰ ਆਪਾਂ ਹੁਣ ਢੱਕਣ ਦੇ ਕੇ ਨਹੀਂ ਪਕਾਵਾਂਗੇ, ਆਪਾਂ ਮੇਥੀ ਖੁੱਲ੍ਹਾ ਪਕਾਵਾਂਗੇ ਮੇਥੀ ਨੂੰ। ਜੇ ਆਪਾਂ ਢੱਕ ਕੇ ਮੇਥੀ ਨੂੰ ਪਕਾਵਾਂਗੇ, ਮੇਥੀ ਥੋੜ੍ਹੀ ਕੜਵੜੀ ਹੋ ਜਾਂਦੀ ਆ, ਤੇ ਆਪਾਂ ਮੇਥੀ ਨੂੰ ਖੁੱਲ੍ਹਾ ਹੀ ਪਕਾ ਦੇਵਾਂਗੇ। ਮੇਥੀ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਮੇਥੀ ਨੂੰ ਆਪਾਂ 5 ਕੁ ਮਿੰਟ ਹੋਰ ਬਣਨ ਦੇਵਾਂਗੇ। ਮੇਥੀ ਨੂੰ ਆਪਾਂ ਚੈੱਕ ਕਰ ਲਵਾਂਗੇ। ਆਲੂ ਪੂਰੇ ਗਲ ਗਏ ਤਰੀਕੇ ਨਾਲ ਤੇ ਮੇਥੀ ਬਣ ਕੇ ਰੈਡੀ ਆ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। ਤੇ ਮੇਥੀ ਤੁਸੀਂ ਵੇਖੋ, ਕਿੰਨੀ ਵਧੀਆ ਮੇਥੀ ਬਣ ਕੇ ਤਿਆਰ ਹੋਈ। ਮੇਥੀ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਵਿੱਚ ਆਪਾਂ ਮਸਾਲੇ ਬਹੁਤ ਜ਼ਿਆਦਾ ਘੱਟ ਪਾਏ ਸੀ, ਸਿੰਪਲ ਤਰੀਕੇ ਨਾਲ ਮੇਥੀ ਨੂੰ ਆਪਾਂ ਬਣਾਇਆ ਸੀ। ਆਲੂ ਮੇਥੀ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।